ਹਾਂਜੀ ਬੇਟੇ, ਪੰਜਾਬੀ ਮਾਹ ਨੂੰ ਸਮਰਪਿਤ ਅਸੀਂ ਅੱਜ ਪੰਜਾਬੀ ਮੇਲਾ ਲਾਇਆ ਏ। ਉਸ ਵਿੱਚ ਪ੍ਰਦਰਸ਼ਨੀ ਲਾਈ ਹੈ ਪੰਜਾਬੀ ਦੇ ਨਾਲ ਸੰਬੰਧਿਤ, ਅਤੇ ਤੁਸੀਂ ਸਾਰੇ ਇਸ ਦਾ ਵੇਖ ਸਕਦੇ ਹੋ, ਆਨੰਦ ਮਾਣ ਸਕਦੇ ਹੋ। ਜੋ ਚੀਜ਼ ਵਧੀਆ ਲੱਗਦੀ ਹੈ, ਉਸ ਨੂੰ ਗਾ ਵੀ ਸਕਦੇ ਹੋ। ਹਾਂਜੀ ਬੇਟੇ, ਇਹ ਕੀ ਹੈ?
ਮੋਹਾਲੀ।
ਹਾਂ, ਇਹਨੂੰ ਤੁਸੀਂ ਦੇਖ ਕੇ ਬੋਲੋ।
ਅ ਆ ਈ ਈ ਉ ਊ ਏ ਐ ਔ ਔ ਆ।
ਸ਼ਾਬਾਸ਼, ਰੱਖ ਦਿਓ ਬੇਟੇ। ਅੱਗੇ ਦੇਖੋ, ਇੱਧਰ ਆ ਜਾਓ, ਇੱਧਰ ਆ ਜਾਓ ਪੁੱਤ। ਸੋਹਣੇ ਬਣੇ ਆ?
ਹਾਂਜੀ।
ਹਾਂ, ਆਹ ਕੀ ਲਿਖਿਆ, ਪੜ੍ਹ ਕੇ ਸੁਣਾਓ ਇੱਧਰ ਆ ਜਾਓ।
ਪੰਜਾਬੀ ਮਾਂ ਬੋਲੀ ਦਾ ਕਰੋ ਸਤਿਕਾਰ, ਕਰੋ ਪੰਜਾਬੀ ਨਾਲ ਪਿਆਰ।
ਸ਼ਾਬਾਸ਼, ਇਹ ਵੀ ਦੇਖੋ।
ਸਾਡੀ ਮਾਂ ਬੋਲੀ ਪੰਜਾਬੀ ਏ, ਸਾਡੇ ਵਿਰਸੇ ਦੀ ਚਾਬੀ।
ਹਾਂ, ਆਹ ਗੁਰੂ ਤੇਗ ਬਹਾਦਰ ਜੀ ਦਾ ਸ਼ਲੋਕ ਹੈ।
ਸ਼ਲੋਕ ਮਹੱਲਾ ਤੀਰਥ ਵਰਤ
ਅਰ ਦਾਨ ਕਰ ਮਨ ਮੈਂ ਧਰੇ ਗੁਮਾਨ,
ਨਾਨਕ ਨਿਹਫਲ ਜਾਤ ਤਹ ਜਿਉ ਕੰਚਨ ਇਸਨਾਨ।
ਠੀਕ ਹੈ, ਇਹ ਗੁਰੂ ਨਾਨਕ ਦੇ- ਅ, ਗੁਰੂ ਤੇਗ ਬਹਾਦਰ ਜੀ ਦਾ ਸਾਰਾ ਪਰਿਵਾਰ ਬਣਾਇਆ ਹੋਇਆ ਹੈ। ਆਹ ਸੁਰਜੀਤ ਪਾਤਰ ਦੀਆਂ ਕਵਿਤਾਵਾਂ ਦੀਆਂ ਲਾਈਨਾਂ ਬੋਲ ਸਕਦੇ ਹੋ, ਦੋ ਚਾਰ ਜੇ ਬੋਲਣੀਆਂ ਤਾਂ।
ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ, ਹੁਣ ਇਹ ਕਦੋਂ ਤੀਕ ਇੱਥੇ ਪੜੇ ਰਹਿਣਗੇ?
ਖੜੇ ਰਹਿਣਗੇ ਬੇਟਾ। ਹੂੰ, ਅੱਗੇ ਬੋਲੋ।
ਸਮੇਂ ਦੀ ਹਨੇਰੀ ਵਿੱਚ ਝੂਲਣਾ ਨਹੀਂ, ਪੰਜਾਬੀ ਸਾਡੀ ਮਾਂ ਬੋਲੀ, ਇਸ ਨੂੰ ਅਸੀਂ ਭੁੱਲਣਾ
ਭੁੱਲਣਾ ਨਹੀਂ। ਆ ਦੇਖੋ, ਸੁਰਜੀਤ ਪਾਤਰ ਦੀ ਕਵਿਤਾ, ਇਹਦੀਆਂ ਲਾਈਨਾਂ ਬੋਲੋ।
ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੜੇ ਏ,
ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ।
ਸ਼ਾਬਾਸ਼। ਜੇ ਆਈ ਪਤਝੜ ਤਾਂ ਫੇਰ ਕੀ ਏ?
ਤੂੰ ਅਗਲੀ ਰੁੱਤ ਤੇ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਮਲਾ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ।
ਸ਼ਾਬਾਸ਼। ਆ ਜਾਓ ਇੱਥੇ। ਪੰਜਾਬੀ ਮੇਲਾ ਉਨੱਤੀ ਗਿਆਰਾਂ ਪੱਚੀ ਨੂੰ ਅਸੀਂ ਲਾਇਆ ਏ। ਆ ਜਾਓ ਸਾਰੇ ਬੱਚੇ, ਇੱਕ ਵਾਰ ਸਭ ਦੀ ਇੱਕ।